ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜੀ STAR TV ਤੋਂ ਕਿਰਪਾਲ ਸਿੰਘ ਤੇ ਅੱਜ ਜੀ ਸਟਾਰ ਦੀ ਟੀਮ ਹੈ ਜਿਹੜੀ ਹੈ ਕੁੰਮਾ ਮਾਸ਼ਕੀ ਵਿੱਚ ਪਹੁੰਚੀ ਹੈ, ਜਿੱਥੇ ਸਾਲਾਨਾ ਸਮਾਗਮ ਹੈ ਜਿਹੜਾ ਮਨਾਇਆ ਜਾਂਦਾ ਹੈ। ਉਹਦਾ ਵੇਰਵਾ ਦੇਣ ਵਾਸਤੇ ਅਸੀਂ ਪਹਿਲਾਂ ਤੁਹਾਨੂੰ ਇਨਫੋਰਮ ਕਰਨ ਵਾਸਤੇ ਉਰੇ ਪਹੁੰਚੇ ਹੈ। ਅੱਜ ਸਾਡੇ ਸੇਵਾਦਾਰ ਔਰ ਪੂਰੀ ਕਮੇਟੀ ਨਿਰੰਤਰ ਜਿਹੜੀ ਕਾਫੀ ਸਾਲਾਂ ਤੋਂ ਸੇਵਾ ਦੇ ਵਿੱਚ ਤਤਪਰ ਰਹਿੰਦੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ। ਤੇ ਪਿਛਲੀ ਵਾਰ ਕਾਫੀ ਬਾਰਿਸ਼ ਆਉਣ ਦੇ ਕਾਰਨ ਉਰੇ ਜਿਹੜਾ ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ। ਸੋਲਾਂ ਜੁਲਾਈ ਨੂੰ ਸੋਲਾਂ ਜੁਲਾਈ ਨੂੰ ਜਿਹੜੀ ਆਉਣ ਵਾਲੀ ਸੋਲਾਂ ਜੁਲਾਈ ਹੈ, ਸੰਗਰਾਂਦ ਵਾਲੇ ਦਿਨ ਵੱਡੇ ਸਮਾਗਮ ਹੈ ਜਿਹੜੇ ਹਰ ਸਾਲ ਉਲੀਕੇ ਜਾਂਦੇ ਨੇ। ਕਿਵੇਂ ਰੂਪਰੇਖਾ ਹੈ, ਸਾਡੇ ਵਿੱਚ ਮੌਜੂਦ ਹੈ ਗਿਆਨੀ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕਿਵੇਂ ਬਾਬਾ ਜੀ ਸਮਾਗਮ ਹੈ, ਜਿੱਦਾਂ ਹਰ ਸਾਲ ਦੀ ਤਰ੍ਹਾਂ ਜਿਹੜੀ ਅ, ਇਸ ਜੁਲਾਈ ਦੀ ਸਮਾਗਮ ਹੈ ਜਿਹੜੇ ਮਨਾਏ ਜਾਂਦੇ ਆ, ਇਸ ਵਾਰ ਕੀ ਰੂਪਰੇਖਾ ਰਹੇਗੀ?
ਅ, ਸਾਧ ਸੰਗਤ ਜੀ, ਇਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਤੇ ਮਾਈ ਲక్ష్ਮੀ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ, ਜਿਸ ਸਥਾਨ ਤੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਰਿਵਾਰ ਵਿਛੋੜੇ ਤੋਂ ਬਾਅਦ ਪਹਿਲੀ ਰਾਤ ਬਤੀਤ ਕੀਤੀ ਸੀ। ਸੋ ਜਦੋਂ ਇਸ ਅਸਥਾਨ ਦੀ ਆਰੰਭਤਾ ਹੋਈ, ਭਾਈ ਸੁਰਿੰਦਰ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਖੋਜ ਕੀਤੀ, ਆਪ ਸਾਰੇ ਜਾਣਦੇ ਹੋ, ਤੇ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਦੀ ਖੋਜ ਮੁਕੰਮਲ ਹੋਈ ਤੇ ਦੋ ਹਜ਼ਾਰ ਸੱਤ ਈਸਵੀ ਦੇ ਵਿੱਚ ਇਹ ਅਸਥਾਨ ਬਣਨੇ ਆਰੰਭ ਹੋਏ। ਜਦੋਂ ਪਹਿਲੀ ਵਾਰ ਇਸ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਬਾਰਾਂ ਜੁਲਾਈ ਦੋ ਹਜ਼ਾਰ ਸੱਤ ਨੂੰ, ਤੇ ਪਹਿਲੀ ਸੰਗਰਾਂਦ ਸੋਲਾਂ ਜੁਲਾਈ ਦੋ ਹਜ਼ਾਰ ਸੱਤ ਨੂੰ ਸਾਵਣ ਦੀ ਸੰਗਰਾਂਦ ਜੋ ਮਨਾਈ ਗਈ ਸੀ। ਸੋ ਉਸ ਸਮੇਂ ਤੋਂ ਲਗਾਤਾਰ ਸੰਗਤਾਂ ਹਰ ਸਾਲ ਸਾਲਾਨਾ ਸਮਾਗਮ ਇਸ ਅਸਥਾਨ ਦੇ ਸਥਾਪਨਾ ਦਿਵਸ ਦੇ ਤੌਰ ਤੇ ਹਰ ਸਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਖੀਰ ਪੂੜੀਆਂ ਦਾ ਲੰਗਰ ਵੀ ਹੁੰਦਾ ਹੈ ਤੇ ਇੱਕ ਦਿਨਾਂ ਗੁਰਮਤਿ ਸਮਾਗਮ ਇਸੇ ਮਾਈ ਲక్ష్ਮੀ ਲੰਗਰ ਹਾਲ ਦੇ ਵਿੱਚ ਮਨਾਇਆ ਜਾਂਦਾ ਹੈ, ਜਿਸ ਦੀ ਰੂਪਰੇਖਾ ਸੋ ਜੋ ਪਿਛਲੀ ਸੰਗਰਾਂਦ ਤੋਂ ਸਹਿਜ ਪਾਠ ਆਰੰਭ ਹਨ, ਸੋ ਉਹਨਾਂ ਦੇ ਭੋਗ ਪਾਏ ਜਾਣਗੇ ਤਕਰੀਬਨ ਦਸ ਕੁ ਵਜੇ। ਉਸ ਤੋਂ ਬਾਅਦ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਬੀਬੀ ਕਮਲਜੀਤ ਕੌਰ ਜੀ ਚੰਡੀਗੜ੍ਹ ਵਾਲੇ ਸੋ ਕੀਰਤਨ ਕਰਨਗੇ, ਗੁਰਬਾਣੀ ਕੀਰਤਨ। ਉਸ ਤੋਂ ਉਪਰੰਤ ਅ, ਗਿਆਨੀ ਅਵਤਾਰ ਸਿੰਘ ਜੀ ਆਲਮ ਦਾ ਢਾਡੀ ਜਥਾ, ਜੋ ਕਿ ਆਪ ਸੰਗਤਾਂ ਦੇ ਨਾਲ ਢਾਡੀ ਵਾਰਾਂ ਰਾਹੀਂ ਗੁਰ ਇਤਿਹਾਸ ਦੀ ਸਾਂਝ ਪਾਵੇਗਾ, ਤੇ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਆਪ ਜੀ ਨੂੰ ਇਸ ਅਸਥਾਨ ਦੇ ਨਾਲ ਸੰਬੰਧਿਤ ਗੁਰਮਤਿ ਵਿਚਾਰਾਂ ਕਰਨਗੇ। ਸੋ ਇਹ ਸਾਲਾਨਾ ਸਮਾਗਮ ਜੋ ਹਰ ਸਾਲ ਸਾਵਣ ਦੀ ਸੰਗਰਾਂਦ ਨੂੰ ਇੱਕ ਦਿਨ ਹੁੰਦਾ ਹੈ, ਜੋ ਵੱਡਾ ਸਮਾਗਮ ਛੇ ਸੱਤ ਅੱਠ ਪੋਹ ਨੂੰ ਦਸੰਬਰ ਦੇ ਵਿੱਚ ਇੱਕੀ ਬਾਈ ਤੇਈ ਦਸੰਬਰ ਦਾ ਜੋ ਆਪਾਂ ਸਾਰੀਆਂ ਸੰਗਤਾਂ ਮਨਾਉਂਦੀਆਂ ਹਨ, ਉਹ ਵੀ ਸ਼ਹੀਦੀ ਪੰਦਰਵਾੜੇ ਦੇ ਵਿੱਚ ਆਪਾਂ ਛੇ ਸੱਤ ਅੱਠ ਪੋਹ ਨੂੰ ਮਨਾਇਆ ਜਾਂਦਾ, ਸੰਗਤਾਂ ਵੱਧ ਚੜ੍ਹ ਕੇ ਪਹੁੰਚਦੀਆਂ ਹਨ। ਸੋ ਸੰਗਤਾਂ ਨੂੰ ਅਪੀਲ ਹੈ ਕਿ ਜੋ ਹੁਣ ਅ, ਆਉਣ ਵਾਲੀ ਸੰਗਰਾਂਦ ਹੈ ਸਾਵਣ ਦੀ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਦਿਨ ਮੰਗਲਵਾਰ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦਰਸ਼ਨ ਦੀਦਾਰੇ ਬਖਸ਼ਣੇ ਜੀ।
ਆਉਣ ਵਾਲੀ ਸੋਲਾਂ ਤਰੀਕ ਨੂੰ, ਜਿਵੇਂ ਕਿ ਬਾਬਾ ਜੀ ਨੇ ਦੱਸਿਆ ਹੈ, ਸਵੇਰ ਤੋਂ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਵੱਧ ਚੜ੍ਹ ਕੇ ਇਸ ਜਗ੍ਹਾ ਦੇ ਵਿੱਚ, ਜਿੱਥੇ ਤੁਸੀਂ ਦਸੰਬਰ ਮਹੀਨੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਇਸ ਇਸ ਸਮਾਗਮ ਦੇ ਵਿੱਚ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ। ਤੇ ਅ, ਬਾਬਾ ਜੀ, ਬੇਨਤੀ ਕੀ ਕਰੋਗੇ ਜਿਹੜੀ ਸੰਗਤ ਆਉਣ ਵਾਲੀ ਹੈ?
ਸੰਗਤ ਨੂੰ ਇਹੀ ਬੇਨਤੀ ਹੈ ਕਿ ਪਹੁੰਚ ਅ, ਇਸ ਸਥਾਨ ਤੇ ਪਹੁੰਚ ਕੇ ਉਹ ਜੋ ਰਾਹ ਪੈਂਡੇ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦੇ ਸਫਰੇ ਸ਼ਹਾਦਤ ਮਾਰਗ ਆਪਾਂ ਦਰਸ਼ਨ ਕਰਦੇ ਆ ਕਿ ਕਿਵੇਂ ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੇ ਪਰਿਵਾਰ ਦਾ ਵਿਛੋੜਾ ਹੋਇਆ ਤੇ ਉੱਥੋਂ ਚੱਲ ਕੇ ਦਾਦੀ ਮਾਂ ਸਾਹਿਬਜ਼ਾਦੇ ਇਸ ਸਥਾਨ ਤੇ ਬਾਬੇ ਕੁੰਮੇ ਮਾਸ਼ਕੀ ਦੀ ਸ਼ਾਨ ਦੇ ਵਿੱਚ ਉਹਨਾਂ ਨੇ ਜਿਹੜੀ ਸੱਤ ਪੋਹ ਦੀ ਪਹਿਲੀ ਰਾਤ ਬਤੀਤ ਕੀਤੀ। ਤੇ ਇਹ ਜੋ ਰਾਹ ਪੈਂਡੇ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਦੇ ਉੱਦਮ ਉਪਰਾਲੇ ਦੇ ਨਾਲ ਸਿੱਖ ਕੌਮ ਦੇ ਸਾਹਮਣੇ ਆਏ, ਉਹਨਾਂ ਨੇ ਜੋ ਇਤਿਹਾਸ ਲਿਖਤੀ ਰੂਪ ਦੇ ਵਿੱਚ ਸਿੱਖ ਕੌਮ ਦੇ ਸਾਹਮਣੇ ਲਿਆਂਦਾ ਪੋਹ ਦੀਆਂ ਰਾਤਾਂ ਪੁਸਤਕ ਦੇ ਰਾਹੀਂ, ਸੋ ਸਾਰੇ ਇਤਿਹਾਸ ਤੋਂ ਆਪਾਂ ਜਾਣੂ ਹੁੰਦੇ ਹਾਂ। ਇਹ ਇਤਿਹਾਸ ਸਾਹਮਣੇ ਆਉਣ ਤੋਂ ਪਹਿਲਾਂ ਆਪਾਂ ਇਹੀ ਸੋਚਦੇ ਸੀ ਕਿ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜੇ ਤੋਂ ਬਾਅਦ ਗੰਗੂ ਬ੍ਰਾਹਮਣ ਮਿਲਿਆ ਤੇ ਉਹ ਆਪਣੇ ਪਿੰਡ ਸਹੇੜੀ ਲੈ ਗਿਆ, ਪਰ ਇਹ ਜੋ ਰਸਤੇ ਦਾ ਅ, ਪੈਂਡਾ ਸੀਗਾ ਉਹ ਨਹੀਂ ਸੀ ਸੰਗਤਾਂ ਜਾਣਦੀਆਂ। ਸੋ ਹੁਣ ਸਾਰੀਆਂ ਸੰਗਤਾਂ ਇਸ ਸਥਾਨ ਦੇ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਹੈ, ਸਫਰ ਸ਼ਹਾਦਤ ਜੋ ਆਪਾਂ ਸਮਾਗਮ ਸਾਲ ਬਾਅਦ ਟੀਵੀ 'ਚ ਦੇਖਦੇ ਆ, ਉਹਦੇ ਰਾਹੀਂ ਸੰਗਤਾਂ ਦੀ ਭਾਵਨਾ ਹੁੰਦੀ ਹੈ ਕਿ ਉਸ ਸਥਾਨ ਦੇ ਆਪਾਂ ਦਰਸ਼ਨ ਕਰੀਏ। ਸੋ ਕਾਫੀ ਸੰਗਤਾਂ ਜਿਹੜੀਆਂ ਇਸ ਸਥਾਨ ਤੇ ਅਜੇ ਤੱਕ ਨਹੀਂ ਪਹੁੰਚੀਆਂ, ਜਿਨ੍ਹਾਂ ਨੇ ਟੀਵੀ ਰਾਹੀਂ ਦਰਸ਼ਨ ਕੀਤੇ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਮੇਂ 'ਚੋਂ ਸਮਾਂ ਕੱਢ ਕੇ ਉਹ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦੇ ਜਿਹੜੇ ਰਾਹ ਪੈਂਡੇ ਆ, ਜਿਨ੍ਹਾਂ ਰਾਹ ਪੈਂਡਿਆਂ ਦੇ ਰਾਹੀਂ ਉਹਨਾਂ ਨੇ ਆਪਣਾ ਸ਼ਹੀਦੀ ਦਾ ਸਫ਼ਰ ਤੈਅ ਕੀਤਾ, ਸੋ ਆਓ ਆਪਾਂ ਸਾਰੇ ਇਸ ਸਥਾਨ ਤੇ ਪਹੁੰਚ ਕੇ ਇਹਨਾਂ ਰਾਹਾਂ ਦੇ, ਇਹਨਾਂ ਥਾਵਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਜਨਮ ਸਫਲਾ ਕਰਕੇ ਭਾਗਾਂ ਵਾਲੇ ਬਣਾਈਏ ਜੀ।
ਧੰਨਵਾਦ ਜੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਗਾ।